ਨਸ਼ਿਆਂ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਅਤੇ ਇਸੇ ਕੜੀ ਦੇ ਤਹਿਤ ਅੱਜ ਬਠਿੰਡਾ ਦੇ ਵੱਖ-ਵੱਖ ਮੈਡੀਕਲਾਂ ਦੇ ਉੱਪਰ ਡਰੱਗ ਇਨਸਪੈਕਟਰ ਅਤੇ ਪੁਲਿਸ ਦੇ ਵੱਲੋਂ ਮਿਲ ਕੇ ਛਾਪੇਮਾਰੀ ਕੀਤੀ ਗਈ ਅਤੇ ਮੈਡੀਕਲ ਸਟੋਰਾਂ ਦੇ ਉੱਪਰ ਪਿਆ ਸਟਾਕ ਬਾਰੀਕੀ ਦੇ ਨਾਲ ਚੈੱਕ ਕੀਤਾ ਗਿਆ ਤੁਸੀਂ ਦੇਖ ਰਹੇ ਹੋ ਤਸਵੀਰਾਂ ਆਵਾ ਬਸਤੀ ਸਥਿਤ ਇੱਕ ਮੈਡੀਕਲ ਦੀਆਂ ਜਿੱਥੇ ਕੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਦੇ ਨੇੜੇ ਵੀ ਮੈਡੀਕਲਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਅਤੇ ਮੈਡੀਕਲ ਤੋਂ 80-90 ਦੇ ਕਰੀਬ ਪਾਬੰਦੀਸ਼ੁਦਾ ਗੋਲੀਆਂ ਵੀ ਵਿਭਾਗ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਇਸ ਮੌਕੇ ਮੌਕੇ ਤੇ ਮੌਜੂਦ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਅਤੇ ਨਸ਼ਿਆਂ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਉੱਥੇ ਹੀ ਵਿਭਾਗ ਦੇ ਸਕਾਰਗੁਜ਼ਾਰੀ ਨੂੰ ਮੈਡੀਕਲ ਸੰਚਾਲਕਾਂ ਵੱਲੋਂ ਇੱਕ ਹਰਾਸ਼ਮੈਂਟ ਦੱਸਿਆ ਗਿਆ ਅਤੇ ਪਰੇਸ਼ਾਨੀ ਦਾ ਸਬਬ ਵੀ ਦੱਸਿਆ ਗਿਆ ਹੈ ਅਜੀਤ ਕੁਮਾਰ ਮੇਰਾ ਨਾਮ ਇੱਕ ਨਾ ਲੜਕਾ ਜੀ ਮੈਡੀਕਲ ਸਟੋਰ ਬੰਦਰ ਜੀਪੂ ਬੰਸਾ ਪ੍ਰਸ਼ਾਸਨ ਖੜੀ ਤੋਂ ਆ ਗਿਆ ਉਹਨੂੰ ਡੀਪ ਚੈਕਿੰਗ ਕੀਤੀ ਸਾਡੇ ਕੋਲ ਲੀਗਲ ਮੈਡੀਸਨ ਮਿਲੀ ਹਲਕੀ ਬਿਲਕੁਲ ਮਰਜ਼ੀ ਦੀ ਹੂੰ ਜੀ ਡਾਕੂਮੈਂਟ ਤੋਂ ਪਰਚਾਣਾ ਵੀ ਕੋਈ ਰੂਟੀਨ ਚੈਕਿੰਗ ਆਵੀ ਆਵੀ ਕੋਈ ਨਿਕਲ ਨਹੀਂ ਪਰ ਜਿਹੜੇ ਨਾਮ ਪੁਲਿਸ ਕੋਲ ਸੰਭੀ ਹੈ ਅਸੀਂ ਕੋਈ ਨਾ ਚਾਣੀ ਵੇਦੇ ਪਤਨਵੇਂ ਦੇ ਸਾਹਮਣੇ ਰਾਤ ਨੂੰ ਨਿਕਲ ਦਿੱਤਾ ਗਿਆ ਚਾਚਰ ਮੈਂ ਕੰਟੇਨਰ ਬੋਨਡ ਕਿਉਂ ਦਿੱਤਾ ਗਿਆ ਜਿਉਂ ਰੇਟਾ ਜਾ ਕੇ ਬੈਹੰਦੇ ਸਾਢੇ 12 ਤੋਂ ਬਰੀ ਕੀਤਾ ਸਾਢੇ ਸਾਡਾ ਕੀ ਕਸੂਰ ਹੈ ਕਿੰਨੇ ਘੰਟੇ ਬੈਠੇ ਨਹੀਂ ਪੁਲਿਸ ਇੱਥੇ ਅੰਤ ਤੱਕ ਉਹ ਲੋਕਾਂ ਨੇ 9 ਮਹੀਨੇ ਸਾਢੇ 12 ਉਦਰੀ ਕੀ ਲੱਗਦਾ ਇਸ ਤਰ੍ਹਾਂ ਦੇ ਮੈਡੀਕਲ ਦੀ ਦੁਕਾਨਾਂ ਤੇ ਮਿਲਦੇ ਕਿਸ ਤਰ੍ਹਾਂ ਲੱਗਦਾ ਜਿਹੜਾ ਕੋਈ ਲੱਗਦਾ ਉਹ ਤਾਂ ਫੜਦੇ ਨਹੀਂ ਜਿਹੜਾ ਨਹੀਂ ਫੜਦਾ ਉਹਦੇ ਜਾਨੇ ਪੰਜਾਬ ਸਰਕਾਰ ਜਿਆਦਾ ਹਰਾ ਕੁਝ ਇਸ ਤਰ੍ਹਾਂ ਦੀ ਮੈਡੀਸਿਨ ਮਿਲੀ ਹੈ ਤਾਂ ਸਾਡੇ ਕੋਲ ਕੋਈ ਮੈਡੀਸਿਨ ਨਹੀਂ ਮਿਲੀ ਸਾਲ ਬਣੇ ਗਏ ਹੈ ਚੈੱਕ ਇਨ ਤੋਂ ਹਮੇ ਇੱਕ ਵੀ ਮੈਡੀਸਿਨ ਨਹੀਂ ਮਿਲੀ ਤਾਂ ਸਮਾਜਿਕ ਤੌਰ ਤੇ ਇਸ ਚੀਜ਼ ਦਾ ਫੈਕਟ ਪੈਂਦਾ ਜਦੋਂ ਸਮਾਜਿਕ ਤੌਰ ਤੇ ਫੈਕਟ ਤਾਂ ਇਹ ਜਿਹੜਾ ਨਚਾ ਪੱਤਾ ਵੇਚਦੇ ਉਹਨੂੰ ਫੜੋ ਦੂਜਿਆਂ ਨੂੰ ਕਿਉਂ ਤੰਗ ਕਰਦੇ ਸਰ ਆਸਿਆ ਪਸੇ ਸਾਰੇ ਆਫਿਸ ਦੇ ਜਿਹੜੇ ਸੌਣੋਂ ਪਤਾ ਕਿ ਕਿਤੇ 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 ਨਹੀਂ ਜਾਣ ਕੇ ਬਤ ਅੱਖਾਂ ਪੁੱਛਦੇ ਆ ਦੂਜਿਆਂ ਨੂੰ ਫੜੀਏ ਦੱਸੋ ਦਾਜ ਬਣ ਕਰਦੇ ਸਰ ਉਹ ਇਹ ਸਮਾਜ ਤੇ ਸਾਡਾ ਜਿਹੜਾ ਰੁਤਬਾ ਹੈਗਾ ਸਾਡੀ ਰੈਪਿਊਟੇਸ਼ਨ ਖਰਾਬ ਕਰਦੀ ਹੈ ਜੁਗਨਿੰਦੇਸ਼ ਕੁਮਾਰ ਰੈਗਿਸਟਰਡ ਕਮੇਟਾ ਮੈਂ ਹਾਂ ਜਿਹੜੀ ਚੈਕਿੰਗ ਕੀਤੀ ਕੀ ਮੰਮੀ ਅੱਜ ਇਹ ਕੋਲੇਜ ਕਲੋਨੀ ਵਿੱਚ ਪੰਜਾਬ ਪੁਲਿਸ ਦੇ ਵਿਰਾਸਤ ਹੋਈ ਵੀ ਹੈ ਨਸ਼ਾ ਦੇ ਕੰਟਰੋਲ ਕਰਕੇ ਅਸੀਰੁਦੀਨ ਦੇ ਵਿੱਚ ਪੁਲਿਸ ਨਾਲ ਮਿਲ ਕੇ ਦੋ ਗੰਮਰਿਕਸ ਕੋਲ ਦੀ ਟੈਕਿੰਗ ਕੀਤੀ ਗਈ ਹੈ ਤੇ ਵੀ ਉਹਦੇ ਕੁਝ ਹੋਰ ਠੀਕ ਹੈ ਅੰਦਰ ਵਿੱਚ ਇਹ ਸ਼ੌਂਦੇ ਵਿੱਚ ਪੰਜਾਬਾ ਕੰਟਰਵੇਸ਼ਨ ਨਿਕਲੀਆਂ ਹੈਗੀਆਂ ਇੰਜੈਕਸ਼ਨੇਬਲ ਕੋਈ ਡਰਗ ਮਟੀਰੀਅਲ ਵੀ ਆਇਆ ਹੈ ਫਿਰ ਉਹ ਕਿਤੇ ਕਿਤੇ ਜਾ ਕੇ ਕੀਤੇ ਜੀ ਇਸ ਤੋਂ ਇਲਾਵਾ ਅੱਜ ਰੇਲਵੇ ਸਟੇਸ਼ਨ ਕੋਲੇ ਦੌੜਨਾ ਜਾ ਕੇ ਕੀਤੇ ਗਏ ਠੀਕ ਹੈ ਖੰਡੇ ਵਿੱਚ ਇੱਕ ਦੁਕਾਨ ਤੋਂ ਪਿੰਗਾ ਬਲੈਂਡਸ ਤੋਂ ਦੇ तकरीबन 890 ਪੱਤੇ ਮਿਲੇਗੇ ਸੋਰੀ 890 ਟੈਬਲੇਟਸ ਨਹੀਂ ਨਹੀਂ ਆਈਆਂ ਠੀਕ ਹੈ ਇੱਕ ਦੁਕਾਨ ਤੇ ਜਨਲ ਕੰਟਰਵੇਨਸ਼ਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਸੇਜ ਇਹੀ ਹੈਗਾ ਕਿ ਹੁਣ ਪੰਜਾਬ ਸਰਕਾਰ ਵੀ ਜਿਵੇਂ ਕੀ ਕੰਟਰੋਲ ਕਰਦੀ ਇਹ ਚੀਜ਼ਾਂ ਨੂੰ ਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਕਾਫੀ ਚੀਜ਼ਾਂ ਹਲੇ ਸੁਧਰ ਚੁੱਕੀਆਂ ਰਹੀਆਂ ਤੇ ਬਾਕੀ ਜਿਹੜਾ ਥੋੜੇ ਬਹੁਤ ਅੰਸਰ ਇਹ ਖਰਾਬ ਕਰ ਰਿਹਾ ਮਾਹੌਲ ਪਖਰਾਵ ਨਾ ਕਰਨ ਕਿ ਮੈਡੀਕਲ profession ਇੱਕ ਚੰਗਾ profession ਹੈ ਉਹਨੂੰ ਸਹੀ ਤਰੀਕੇ ਨਾਲ ਤੇ ਸਹੀ ਪੇਸ਼ੈਂਟ ਦੇ ਟ੍ਰੀਟਮੈਂਟ ਵਿੱਚ ਲੁਝੀ ਵਰਤਿਆ ਜਾਵੇ ਜਿਹੜੇ ਸਕੂਲ ਹੈਗੇ ਮੈਡੀਕਲ ਸਕੂਲ ਵਗੈਰਾ ਅਗੇ ਰੂਟੀਨ ਚੈਕਿੰਗ ਚਲਦੀ ਹੈ ਕਿ ਸਾਰਿਆਂ ਦੇ ਠੀਕ ਆ ਕੋਈ ਦਰਦ ਮੈਡੀਸਿਨ ਵਗੈਰਾ ਦਿੱਤੀ ਨਹੀਂ ਰਹੀਆ ਤਾਂ ਉਹਨਾਂ ਦਾ ਸਿਹਤ ਸਥਿਤੀ ਉਹਦੇ ਨੌਲੇਜ ਵਿੱਚ ਠੀਕ ਕਾਰਵਾਈ ਕਰੀਆ ਜਾਣਾ ਚਾਹੀਦਾ ਹੈ ਉਹਦੀ ਹੈਲਥ ਵਾਸਤੇ ਜਿਹੜੀ ਹੈਗੀ ਪੋਸਟ ਤਾਂ ਉਹਨੂੰ ਆਤਮ ਸਿਹਤ ਲਈ ਕਿਵੇਂ ਗੱਲ ਕਰ ਸਕੋ ਆਖੇ ਕਿ ਇਹ ਉਹ ਜੱਕੀ ਕੁਛ ਮਿਲਿਆ ਵੀ ਸਰ ਉਹ ਚੱਲ ਰਿਹਾ ਜੋ ਬਦਾਂ ਦੇ ਸਪੈਕ ਦੇ ਅੱਗੇ ਵੀ ਲਗਾਤਾਰ ਚੱਲਦੇ ਰਹੂਗੇ ਇਹ ਚਾਹ ਚੱਲਦੀ